ਸੰਮਰਾਲਾ ਪੁਲਿਸ ਦੇ ਵੱਲੋਂ ਫਾਰਚੂਨਰ ਗੱਡੀ ਸਵਾਰ ਪੰਜ ਨੌਜਵਾਨਾਂ ਨੂੰ 50 ਗ੍ਰਾਮ ਮੋਰਫਿਨ 3 ਗ੍ਰਾਮ ਹੈਰੋਇਨ ਤੇ 4,80,000 ਦੀ ਡਰੱਗ ਮਣੀ ਸੜੇ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰ ਕੀਤੇ ਗਏ ਨੌਜਵਾਨ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸਨ ਮਲਜ਼ਮ ਅੰਮ੍ਰਿਤਸਰ ਨੇੜੇ ਸੋਟਾਪਿੰਡ ਦੇ ਰਹਿਣ ਵਾਲੇ ਨੇ ਐਸਐਚਓ ਜੁਨਾਦਾਈ ਕਹਿਣਾ ਕਿ ਫੋਰਚੂਨਰ ਗੱਡੀ ਦੇ ਵਿੱਚ ਪੰਜ ਮੁੰਡੇ ਸਵਾਰ ਹੁੰਦੇ ਨੇ ਤੇ ਦੇਵਗਨ ਨਾਮਕ ਨੌਜਵਾਨ ਜੋ ਕਿ ਗੱਡੀ ਚਲਾ ਰਿਹਾ ਸੀ ਇਸੇ ਦਰਮਿਆਨ ਬਾਕੀ ਗੱਡੀ ਦੇ ਵਿੱਚ ਸਵਾਰ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤੇ ਡੈਸ਼ਬੋਰਡ ਦੇ ਵਿੱਚ ਨਸ਼ੀਲਾ ਪਦਾਰਥ ਮਿਲਦਾ ਹੈ ਤੇ ਜਾਂਚ ਵਿੱਚ ਸਾਹਮਣੇ ਆਇਆ ਕਿ 50 ਗ੍ਰਾਮ ਮੋਰਫਿਨ 3 ਗ੍ਰਾਮ ਹੈਰੋਇਨ ਤੇ 4,80,00 ਨੀ ਪਰ ਰਾਮਤ ਹੋਈ ਹੈ ਪੁਲਿਸ ਨੇ ਦੱਸਿਆ ਕਿ ਮਲਜ਼ਮ ਇੱਕ ਦੂਜੇ ਦੇ ਦੋਸਤ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਜ਼ਮ ਅਜੇ ਦੇਵਗੰਤ ਤੇ ਪਹਿਲਾ 2 ਐਨਡੀਪੀਐਸ ਐਕਟ ਦੇ ਮਕਦਮੇ ਦਰਜ ਨੇ ਤੇ ਨਸ਼ੇ ਦਾਤ ਦੀ ਹੈ ਤਾਂ ਪੁਲਿਸ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਇਹ ਨਸ਼ਾ ਕਿੱਥੋਂ ਲੈ ਕੇ ਆਏ ਸਨ ਤੇ ਕਿੱਥੇ ਸਪਲਾਈ ਕਰਨ ਜਾ ਰਹੇ ਸਨ ਬਿਲਕੁਲ ਆਪ ਮੌਸਮੀ ਨਾ ਕਰਾਂ ਹਾਂਜੀ ਹਾਂ ਅਗਵੈਸਟਨ ਹੁ ਕਰਨਾ ਕੀ ਹੈ ਸਾਰਾ ਮਾਮਲਾ ਹਾਂਜੀ ਹਾਂਜੀ ਸਾਡੇ ਸੀਮਨ ਐਸਐਸਪੀ ਸਾਹਿਬ ਮਖਨਾ ਮਿਤ ਨਰੇਸਮਸਰ 15 ਗਾਦੇ ਸਬੰਧ ਵਿੱਚ ਸਾਡੇ ਨਾਕਾਬੰਦੀਆਂ ਲਗਾਤਾਰੀ ਚੱਲ ਰਹੀਆਂ ਸੀ ਦੌਰਾਨੇ ਨਾਕਾਬੰਦੀ ਤੇ ਜੋ ਇੱਕ ਫੌਟੂਲਰ ਗੱਡੀ ਰੰਗ ਚਿੱਟਾ ਉਹਦਾ ਨੰਬਰ ਹੈਗਾ ਪੀਵੀ 72ਏ ਡਬਲ 0 31 ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਾਪਰੀਤ ਕਰਨ ਦੇਵਗਨ ਗੱਡੀ ਨੂੰ ਚਲਾ ਰਿਹਾ ਸੀ ਕਰਨ ਦੇਵਗਨ ਇਹਦੇ ਸਾਥ ਸੀ ਪ੍ਰਮ ਸ਼ਰਮਾ ਦੀਪਕ ਪਰਮਦੀ ਇਹ ਸਾਰੇ ਸਹੱਟਾ ਥਾਣਾ ਸਰਤਾ ਜਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਚੈੱਕ ਕਰਿਆ ਸੀ ਗੱਡੀ ਦੇ ਉੱਤੇ ਡੈਸ਼ਬੋਰਡ ਤੋਂ ਤੁਹਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕੱਟਰਾ ਹੀ ਚੈੱਕ ਕਰਿਆ 50 ਗ੍ਰਾਮ ਮੋਰਫਿਨ ਹੋਈ ਤੇ 3 ਗ੍ਰਾਮ ਐਰੋਨੋਬ੍ਰਾਮ ਹੋਈ ਕਿ ਕਿੱਥੇ ਰਹਿਣ ਵਾਲੇ ਦੱਦੂ ਇਸ ਹੱਟਾ ਸੱਟਾ ਅੰਮ੍ਰਿਤਸਰ ਸਾਹਿਬ ਦੇ ਰਹਿਣਾ ਜੀ ਤੇ ਇਹਨਾਂ ਦਾ ਆਪਸ ਵਿੱਚ ਰਿਲੇਸ਼ਨ ਹੈ ਇਹ ਦੋਸਤ ਨੇ ਜੀ ਤੇ ਇਸੇ ਦਰਾਂ ਨੇ ਜਦੋਂ ਫਿਰ ਸਾਨੂੰ ਡਰਗਮਨੀ 480000 ਰੁਪਇਆ ਡਰਗਮਨੀ ਮਿਲੀ ਅਸੀਂ ਸਾਰੇ ਚੀਜ਼ਾਂ ਕਬਜ਼ੇ ਤੇ ਲੈ ਕੇ ਮਕਦਮਾ ਨੰਬਰ 1214 ਨੰਬਰ ਮਕਦਮਾ ਦਰਜ ਕਰਕੇ ਐਫਆਰ ਅਰੰਭ ਕਰ ਕਿਤੇ ਕਿਤੇ ਯਾਰ ਇਹ ਸਰ ਜਾ ਰਹੇ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸੀ ਇਹ ਸਪਲਾਈ ਕਰਦੇ ਸੀ ਜੀ ਉੱਤੇ ਇਹ ਨਜਰੀਏ ਸਪਲਾਈ ਵਾਲੇ ਸੀ ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ ਕੁਝ ਕੁਛ ਕਰ ਰਹੇ ਹਾਂ ਇਹਨਾਂ ਦਾ ਆਪਣਾ ਵੀ ਰਿਸ਼ਾ ਕੀਤਾ ਸੀ ਹਾਂਜੀ ਇਹ ਇਹਦਾ ਮੁੰਡਾ ਅਜੀਤ ਦੇਵਗੰਨਾ ਇਹਦੇ ਕੁਝ ਸ਼ੌਕਰ ਦੇ ਦੇਖਿਆ ਸੀ ਰਿਕਾਰਡ ਇਹਦੇ ਖਿਲਾਫ ਦੋ ਮੁਕੱਦਮੇ ਐਨਡੀਵੀ ਸੈਕਟਰ ਦੇ ਦਰਜ ਨੇ ਇੱਕ ਕਿਲੋ ਹੈਰੋਨ ਦਾ ਮੁਕੱਦਮਾ ਦਰਜ ਹੈ ਨਸ਼ੀਗਰ ਦਾਤੀ ਤੇ ਕੁਝ ਸਾਹਮਣੇ ਆਇਆ ਜੀ ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ ਚੀਜ਼ ਸਪਲਾਈ ਕਰਦੇ ਸੀ ਜਿਹੜਾ ਨਸ਼ਾ ਇਹ ਤਕਰੀਜ਼ ਦੇ ਦੌਰਾਨ ਆਜੂਗਾ ਸਾਹਮਣੇ ਕਿ ਕੋਈ ਫਾਰਚੂਨਰ ਗੱਡੀ ਲਗਜ਼ਰੀ ਚ ਹੀ ਆ ਰਹੀ ਹੈ ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਸੀ ਲੱਤਰੀ ਕਟਿੰਗ ਵਰਤਦੇ ਨੇ ਜਦ ਜਿਹੜੀ ਮੋਲਟਰੀ ਦੀ ਗੱਲ ਕਰਦੇ ਹੋ ਇਹ ਵੀ ਕਿਹੜੇ ਮੈਨੇਜਰ ਦੇ ਕਰਕੇ ਇਹ ਐਨਡੀ ਜਾਂਦੀ ਹੈ ਜੀ ਤੇ ਕਿੰਨੀ ਕੀਮਤ ਹੋਈ ਇਸ ਪ੍ਰੋਜੈਕਟ ਹੈ ਰੋਨ ਦਾ ਬੁਜਾਰੀ ਕੀਮਤ ਤਾਂ ਹੁਣ ਦੇਖੋ ਜੀ ਦਾ ਦਾਤ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ ਪੂਰੀ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਫਿਰ ਇਹ ਨੌਜਵਾਨ ਦੇ ਉਪਰ ਉਪਰ ਜਿੱਤੀ ਹੋਣੀ ਇਹਨਾਂ ਦੀ ਤਕਰੀਬਨ 22 ਤੋਂ 24 ਦੇ ਦਰਮਿਆਨ ਹੀ ਨੇ ਸਾਰੇ ਇਹਨਾਂ ਦੇ ਕਿਸੇ ਦੇ ਪਰਚਾ ਵੀ ਦਰਲੇ ਅਗੇ ਦੇਵਗੰਨਾ ਅਗੇ ਦੇਵਗੰਨਾ ਜਿਹੜਾ ਮੁੱਖ ਦੋਸ਼ੀ ਆ ਇਹਦੇ 2 ਖلاف ਪਹਿਲਾਂ ਹੀ ਐਨਟੀ ਦੇ ਕਰਤੇ ਦਰਲੇ ਜੀ ਕਿ ਲੋ ਹੇਰਨ ਦੇ ਵਿੱਚੋਂ ਜ਼ਮਾਨਤ ਮਿਲਿਆ 2 ਦਿਨ ਹੋਏ ਨੇ ਆਜ